ਦੋਸਤੋ, ਅੱਜ ਦਾ ਵੀਡੀਓ ਸਪੈਸ਼ਲ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਕੋਈ ਕਾਮਯਾਬ ਹੈ, ਚਾਹੇ ਕੋਈ ਨਾਕਾਮਯਾਬ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਵਕਤ ਕੱਢ ਕੇ ਜ਼ਰੂਰ ਸੁਣਿਓ, ਕਿਉਂਕਿ ਪਿਛਲੇ ਛੇ ਮਹੀਨੇ ਸਾਲ ਤੋਂ ਮੈਂ ਜੋ ਚੀਜ਼ਾਂ ਪੜ੍ਹੀਆਂ, ਸੁਣੀਆਂ, ਜੋ ਚੀਜ਼ਾਂ ਦਾ ਥੋੜਾ ਆਪਣੇ ਆਪ ਦੇ ਵਿੱਚ ਅਧਿਐਨ ਕੀਤਾ, ਤਾਂ ਉਹਨਾਂ ਚੀਜ਼ਾਂ ਦਾ ਇੱਕ ਨਿਚੋੜ ਆ ਕੁਝ ਮਿੰਟਾਂ ਦਾ ਇਹ ਵੀਡੀਓ। ਸਾਰਿਆਂ ਦੀ ਲਾਈਫ ਤੇ ਪ੍ਰਭਾਵ ਪਾ ਸਕਦਾ, ਸਾਰਿਆਂ ਦੀ ਲਾਈਫ ਨੂੰ ਚੇਂਜ ਕਰ ਸਕਦਾ ਹੈ। ਦਰਅਸਲ ਕੀ ਹੈ ਕਿ ਮੈਂ ਕੁਝ ਸੂਤਰ, ਯਾਨੀ ਮਹਾਨ ਲੋਕਾਂ ਦੇ ਸੂਤਰ ਜਿਹੜੇ ਅੱਜ ਦੀ ਜ਼ਿੰਦਗੀ ਦੇ ਵਿੱਚ ਸਾਡੇ ਲਈ ਕਾਰਗਰ ਸਾਬਤ ਹੋ ਸਕਦੇ ਆ, ਉਹ ਨਿਚੋੜ ਦੇ ਰੂਪ 'ਚ ਇਕੱਠੇ ਕੀਤੇ ਆ। ਜ਼ਿਆਦਾ ਲੰਮਾ ਵੀਡੀਓ ਨਹੀਂ ਹੋਏਗਾ, ਸਿਹਤ ਵੀ ਨਾਸਾਜ਼ ਆ, ਕੁਝ ਆਵਾਜ਼ ਦੇ ਵਿੱਚ ਦਿੱਕਤ ਆਵੇ, ਕੁਝ ਤੁਹਾਨੂੰ ਲੱਗੇ ਤੇ ਉਹਦੇ ਵਾਸਤੇ ਅਗੇਤੀ ਮਾਫੀ। ਖੈਰ, ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਸੁਕਰਾਤ ਦੇ ਇੱਕ ਬੇਹੱਦ ਬੇਹੱਦ ਮੈਂ ਕਹੂੰਗਾ ਕਿ ਸ਼ਾਨਦਾਰ ਸੂਤਰ ਨਾਲ, ਨੋ ਥਾਈ ਸੈਲਫ, ਮਤਲਬ ਆਪਣੇ ਆਪ ਨੂੰ ਪਛਾਣੋ। ਆਪਣੀ ਗੁਰਬਾਣੀ ਦੇ ਵਿੱਚ ਵੀ ਕਹਿ ਲਓ ਕਿ ਇਹ ਚੀਜ਼ ਹੈਗੀ ਆ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਬੁੱਧ ਧਰਮ ਦੇ ਵਿੱਚ ਵੀ ਜੋ ਮਹਾਤਮਾ ਬੁੱਧ ਸਨ, ਉਹਨਾਂ ਨੇ ਵੀ ਆਤਮ ਚਿੰਤਨ ਦਾ ਬਹੁਤ ਵੱਡਾ ਨਾ ਸਿਰਫ ਸੰਦੇਸ਼ ਦਿੱਤਾ, ਬਲਕਿ ਖੁਦ ਤੇ ਅਪਲਾਈ ਵੀ ਕੀਤਾ। ਤੁਹਾਨੂੰ ਸਭਨਾਂ ਨੂੰ ਪਤਾ ਹੈ ਕਿ ਰਾਜ ਭਾਗ ਸਭ ਕੁਝ ਠਾਠ ਬਾਠ ਛੱਡ ਦਿੱਤੇ ਸੀਗੇ, ਕਾਦੇ ਵਾਸਤੇ? ਇਹਨਾਂ ਚੀਜ਼ਾਂ ਵਾਸਤੇ। ਤਾਂ ਇਹ ਕੀ ਆ, ਕੋਈ ਜ਼ਿਆਦਾ ਔਖਾ ਨਹੀਂ ਹੈ ਕਿ ਆਪਣੇ ਆਪ ਨੂੰ ਪਛਾਣਨਾ, ਮਤਲਬ ਸੈਲਫ ਰਿਫਲੈਕਸ਼ਨ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਕਰ ਸਕਦੇ ਹੋ। ਆਪਣੇ ਕਰੀਬੀਆਂ ਤੋਂ ਫੀਡਬੈਕ ਲੈ ਲਓ ਕਿ ਯਾਰ ਮੇਰੇ 'ਚ ਕੀ ਕਮੀਆਂ। ਅੱਜ ਦੀ ਜਿਹੜੀ ਇਹ ਦੌੜ ਹੈ ਨਾ, ਅੱਜ ਦੀ ਇਹ ਜ਼ਿੰਦਗੀ ਹੈ, ਇਹਦੇ 'ਚ ਅਸੀਂ ਫੀਡਬੈਕ ਲੈਣੀ ਤੇ ਫੀਡਬੈਕ ਦੇਣੀ ਪੋਜ਼ਿਟਿਵ ਤਰੀਕੇ ਨਾਲ, ਉਹ ਵੀ ਭੁੱਲੀ ਬੈਠੇ ਹਾਂ। ਆਪਣੇ ਥਾਟ ਪ੍ਰੋਸੈਸ ਨੂੰ, ਵਿਚਾਰ ਪ੍ਰਵਾਹ ਨੂੰ ਜਾਣੋ ਕਿ ਕਿਸ ਤਰ੍ਹਾਂ ਦਾ ਹੈ। ਫਿਰ ਕੋਰ ਵੈਲਿਊਜ਼ ਜਿਹੜੀਆਂ ਹੁੰਦੀਆਂ ਨੇ ਆਪਣੀਆਂ, ਉਹਦੇ ਤੇ ਕੰਮ ਕਰੋ, ਉਹਨਾਂ ਨੂੰ ਡਿਫਾਈਨ ਕਰੋ। ਇਸ ਤਰ੍ਹਾਂ ਮਤਲਬ ਕਿ ਤੁਹਾਡੀ ਵਿਚਾਰਾਂ ਦੀ ਜਿਹੜੀ ਸਪਸ਼ਟਤਾ ਹੋ ਜਾਵੇ। ਜਦੋਂ ਵਿਚਾਰਾਂ ਦੀ ਸਪਸ਼ਟਤਾ ਹੋ ਜਾਂਦੀ ਆ, ਮੰਜ਼ਿਲ ਵੀ ਸਪਸ਼ਟ ਆਪਾਂ ਨੂੰ ਦਿਖਣ ਲੱਗ ਜਾਂਦੀ ਆ। ਇਸ ਤੋਂ ਇਲਾਵਾ ਆਪਣੇ ਜਿਹੜੇ ਗੋਲ ਹੈ ਉਹ ਵੀ ਆਪਾਂ ਨੂੰ ਸਪਸ਼ਟ ਹੋ ਜਾਂਦੇ ਆ। ਤਾਂ ਫਿਰ ਆਪਣੇ ਵਿੱਚ ਕ੍ਰੀਏਟੀਵਿਟੀ, ਆਪਣੇ ਵਿੱਚ ਇਮਾਨਦਾਰੀ, ਆਪਣੀ ਗਰੋਥ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ। ਤਾਂ ਮੇਰੇ ਖਿਆਲ ਦੇ ਨਾਲ ਸਭ ਤੋਂ ਅਹਿਮ ਸੂਤਰ ਹੈ ਕਿ ਆਪਣੇ ਆਪ ਤੇ ਕੰਮ ਕਰੋ। ਇਹ ਨਹੀਂ ਹੈ ਕਿ ਗਲੀ ਗੁਆਂਢ 'ਚ ਕੀ ਹੋ ਗਿਆ, ਫਲਾਣੇ ਦਾ ਕੀ ਹੋ ਗਿਆ, ਢਮਕਾਣੇ ਦਾ ਕੀ ਹੋ ਗਿਆ, ਉਹਨਾਂ ਚੀਜ਼ਾਂ ਨੂੰ ਛੱਡ ਦਿਓ। ਇੱਕ ਹੋਰ ਅਹਿਮ ਸੂਤਰ ਆ ਦੂਸਰੇ ਨੰਬਰ ਤੇ, ਮੋਮੈਂਟੋ ਮੋਰੀ। ਇਹ ਮਾਰਕਸ ਏਰੀਲੀਅਸ ਦਾ ਹੈ, ਬਹੁਤ ਹੀ ਕਾਰਗਰ ਆ। ਜਿਵੇਂ ਆਪਾਂ ਇੱਕ ਕਹਿੰਦੇ ਹੁੰਦੇ ਨਾ ਕਿ ਯਾਰ ਇਦਾਂ ਜੀਓ ਜਿਵੇਂ ਤੁਹਾਡੀ ਜ਼ਿੰਦਗੀ ਦਾ ਇਹ ਦਿਨ ਆਖਰੀ ਦਿਨ ਹੋਵੇ। ਇਹ ਇਹੀ ਆ ਕਿ ਯਾਦ ਰੱਖੋ ਤੁਸੀਂ ਮਰਨਾ ਹੈ।
ਪਰ ਇਹ ਨਹੀਂ ਹੈ ਕਿ ਤੁਸੀਂ ਹਰ ਪਲ ਮੌਤ ਤੋਂ ਡਰਨਾ ਹੈ। ਮੌਤ ਨੂੰ ਯਾਦ ਰੱਖਣ ਦਾ ਮਤਲਬ ਕੀ ਹੈ ਕਿ ਸਮੇਂ ਦੀ ਵੈਲਿਊ ਬੰਦਾ ਨਾ ਜਿਹੜੀ ਉਹ ਪਾਉਣੀ ਸਿੱਖ ਜਾਂਦਾ, ਸਮੇਂ ਨੂੰ ਅਜਾਈਂ ਨਹੀਂ ਗਵਾਉਂਦਾ। ਐਵੇਂ ਟੈਲੀਵਿਜ਼ਨ ਤੇ ਫਿਲਮਾਂ ਵੇਖੀ ਜਾਓ, ਐਵੇਂ ਕਿਸੇ ਦੀ ਨਿੰਦਿਆ ਕਰੀ ਜਾਓ, ਐਵੇਂ ਕਿਸੇ ਦੀ ਚੁਗਲੀ ਕਰੀ ਜਾਓ। ਮਤਲਬ ਕਿ ਜੀਵਨ ਦੀ ਹਰ ਘਟਨਾ ਜਿਹੜੀ ਹੈ ਨਾ, ਉਸ ਬੰਦੇ ਨੂੰ ਸਾਰਥਕ ਤਰੀਕੇ ਨਾਲ ਲੈਣ ਦੀ ਪ੍ਰੇਰਨਾ ਦਿੰਦੀ ਹੈ। ਕਿਉਂਕਿ ਜੀਵਨ ਲੱਗਦਾ ਕਿ ਯਾਰ ਇਹ ਜੀਵਨ ਖਤਮ ਹੋ ਜਾਣਾ ਹੈ ਤੇ ਮੈਂ ਇਸ ਜੀਵਨ ਦੇ ਖਾਤਮੇ ਤੋਂ ਪਹਿਲਾਂ ਰੱਜ ਕੇ ਜੀ ਵੀ ਲਵਾਂ, ਰੱਜ ਕੇ ਕਮਾ ਵੀ ਲਵਾਂ, ਜੋ ਮੇਰੇ ਸੁਪਨੇ ਆ ਉਹ ਪੂਰੇ ਕਰ ਲਵਾਂ। ਖੈਰ, ਜਦੋਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੋਂ ਨਿਕਲਦੇ ਹਾਂ ਤਾਂ ਫਿਰ ਸਾਡੀ ਜ਼ਿੰਦਗੀ 'ਚ ਜੋ ਇੱਕ ਅਸਥਿਰਤਾ ਹੁੰਦੀ ਹੈ, ਕਿਉਂਕਿ ਸਾਰੀ ਜ਼ਿੰਦਗੀ ਆਪਾਂ ਸਥਿਰ ਰਹੀਏ ਐਸਾ ਸੰਭਵ ਨਹੀਂ ਹੈ ਨਾ, ਤਾਂ ਜਿਹੜੀ ਸਾਡੀ ਜ਼ਿੰਦਗੀ 'ਚ ਅਸਥਿਰਤਾ ਆਉਂਦੀ ਹੈ ਅਸੀਂ ਉਹਨੂੰ ਖਿੜੇ ਮੱਥੇ ਕਬੂਲ ਕਰ ਲਵਾਂਗੇ। ਕਹਿਣ ਦਾ ਮਤਲਬ ਇਹ ਹੈ ਸਮੇਂ ਦੀ ਵੈਲਿਊ ਆਪਣੀ ਜਗ੍ਹਾ ਤੇ ਆ। ਫਿਰ ਇਸ ਤੋਂ ਇਲਾਵਾ ਜੋ ਅਸਥਿਰਤਾ ਹੈ, ਜੋ ਮਤਲਬ ਕਿ ਦੁੱਖ ਹੈ, ਕਦੇ-ਕਦੇ ਕਰੂਣਾ ਹੈ, ਪੀੜ ਹੈ, ਅਸੀਂ ਉਸ ਨੂੰ ਵੀ ਪ੍ਰਵਾਨ ਕਰਦੇ ਚੱਲਾਂਗੇ ਕਿ ਨਹੀਂ ਯਾਰ ਜ਼ਿੰਦਗੀ ਛੋਟੀ ਆ, ਇਹ ਸਾਰਾ ਕੁਝ ਜ਼ਿੰਦਗੀ ਦਾ ਪਾਰਟ ਹੈ। ਸਾਨੂੰ ਆਪਣੇ ਜਿਹੜੇ ਗੋਲ ਆ, ਆਪਣੀ ਜਿਹੜੀ ਮੰਜ਼ਿਲ ਹੈ, ਉਹਦੇ ਤੇ ਧਿਆਨ ਕੇਂਦਰਿਤ ਰੱਖ ਕੇ ਅੱਗੇ ਵਧਣਾ ਚਾਹੀਦਾ। ਫਿਰ ਜੋ ਸਾਡਾ ਦਿਨ ਚੜ੍ਹਦਾ ਉਹ ਇੱਕ ਸਾਨੂੰ ਅਨਮੋਲ ਦਾਤ ਲੱਗੇਗਾ ਕਿ ਪਰਮਾਤਮਾ ਨੇ ਯਾਰ ਅਨਮੋਲ ਦਾਤ ਦਿੱਤੀ ਹੈ। ਜਦੋਂ ਅਸੀਂ ਉੱਠਾਂਗੇ ਨਾ, ਸਾਨੂੰ ਮਹਿਸੂਸ ਹੋਏਗਾ ਕਿ ਚੌਵੀ ਘੰਟੇ ਦਾ ਇੱਕ ਸ਼ਾਨਦਾਰ ਪੈਕੇਜ ਮਿਲਿਆ, ਤਾਂ ਅਸੀਂ ਇਹਦੇ 'ਚ ਫਿਰ ਅੱਗੇ ਜਾ ਕੇ ਸ਼ੁਕਰਾਨੇ ਦੀ ਅਵਸਥਾ ਵੀ ਹਾਸਲ ਕਰ ਲਵਾਂਗੇ। ਇਹ ਚੀਜ਼ ਜੇ ਤੁਸੀਂ ਦੇਖੋਗੇ ਤਾਂ ਸਿੱਖੀਜ਼ਮ ਦੇ ਵਿੱਚ ਵੀ ਜਾਂ ਕਹਿ ਲਓ ਕਿ ਓਸ਼ੋ ਵੰਨੀਓ ਵੀ, ਤਕਰੀਬਨ ਸਾਰੇ ਧਰਮਾਂ ਦੇ ਵਿੱਚ ਮੇਰੇ ਖਿਆਲ ਦੇ ਨਾਲ ਇਹ ਜ਼ਰੂਰ ਖੋਲ੍ਹ ਕੇ ਦੱਸੀ ਗਈ ਆ। ਹੁਣ ਆਈਏ ਤੀਸਰੇ ਸੂਤਰ ਤੇ, ਇਹ ਵੀ ਬਹੁਤ ਕਮਾਲ ਦਾ ਹੈ। ਇਸ ਦਾ ਨਾਮ ਹੈ ਅਮੋਰੋ ਫਾਤੀ। ਅਮੋਰ ਫਾਤੀ ਹੈ ਜਿਹੜਾ ਸਟੋਇਕਿਜ਼ਮ ਦਾ ਹੈ। ਇਹ ਜਿਹੜਾ ਸਿਧਾਂਤ ਹੈ ਕਿ ਜਿੱਦਾਂ ਆਪਾਂ ਪਿੱਛੇ ਗੱਲ ਕੀਤੀ ਹੈ ਕਿ ਅਸਥਿਰਤਾ ਆਉਂਦੀ ਹੈ ਤਾਂ ਉਸ ਨੂੰ ਵੀ ਬੰਦਾ ਕਬੂਲ ਕਰ ਲੈਂਦਾ, ਤਾਂ ਇਹਦੇ ਵਿੱਚ ਕੀ ਹੈ ਕਿ ਜੋ ਕੁਝ ਵਾਪਰ ਰਿਹਾ ਜ਼ਿੰਦਗੀ 'ਚ, ਜੋ ਕੁਝ ਘਟਿਤ ਹੋ ਰਿਹਾ, ਉਸ ਨੂੰ ਪ੍ਰਵਾਨ ਕਰਦੇ ਚਲੋ, ਪ੍ਰਵਾਨ ਕਰਦੇ ਚਲੋ। ਐਵੇਂ ਨਹੀਂ ਹੈ ਕਿ ਬਈ ਤੁਸੀਂ ਇਹ ਇੱਕ ਆਕਾਂਖਿਆ ਰੱਖੋ, ਇਹੀ ਇੱਕ ਸੰਭਾਵਨਾ ਰੱਖੋ ਕਿ ਬਈ ਪੋਜ਼ਿਟਿਵ ਚੀਜ਼ਾਂ ਹੀ ਆਉਣਗੀਆਂ ਜ਼ਿੰਦਗੀ 'ਚ, ਸਭ ਕੁਝ ਖੁਸ਼ਗਵਾਰ ਹੋ ਨਿਬੜੇਗਾ। ਮਤਲਬ ਕਿ ਜਦ ਤੁਸੀਂ ਇਸ ਅਵਸਥਾ 'ਚ ਪਹੁੰਚ ਜਾਵੋ ਜਾਂ ਇਸ ਸਿਧਾਂਤ ਨੂੰ ਆਪਣੇ ਆਪ ਤੇ ਅਪਲਾਈ ਕਰ ਲਵੋ, ਤਾਂ ਸਾਨੂੰ ਇਹ ਲੱਗੇਗਾ ਕਿ ਜੋ ਘਟਨਾ ਘਟੀ ਹੈ, ਮਾੜੀ ਘਟਨਾ ਘਟੀ ਹੈ, ਉਹ ਵੀ ਮੇਰੇ ਵਾਸਤੇ ਫਾਇਦੇਮੰਦ ਹੈ, ਉਹ ਵੀ ਕੁਝ ਦੇ ਕੇ ਜਾਏਗੀ। ਇਹਦੀ ਇੱਕ ਮਿਸਾਲ ਮੈਂ ਲੈਣਾ ਹੁੰਦਾ, ਜੇ ਕੇ ਰੋਲਿੰਗ, ਜਿਹੜੀ ਕਿ ਬਹੁਤ ਮਹਾਨ ਕਹਿ ਲਓ ਕਿ ਲੇਖਿਕਾ ਹੋ ਗਈ, ਪਹਿਲੀ ਲੇਖਿਕਾ ਹੋਏਗੀ ਸ਼ਾਇਦ ਸੰਸਾਰ 'ਚ ਜਿਹੜੀ ਬਿਲੀਨੀਅਰ ਬਣੀ, ਜਿਹਨੇ ਹੈਰੀ ਪੋਟਰ ਦੀ ਰਚਨਾ ਕੀਤੀ ਸੀ। ਤੁਸੀਂ ਹਿਸਾਬ ਲਾ ਲਓ ਕਿ ਉਹ ਸ਼ੁਰੂਆਤ ਦੇ ਵਿੱਚੋਂ ਹੀ ਬਹੁਤ ਸੰਘਰਸ਼ ਚੋਂ ਗੁਜ਼ਰੀ, ਸ਼ਾਦੀ ਟੁੱਟ ਗਈ, ਬਿਮਾਰ ਸ਼ੁਮਾਰ ਵੀ ਰਹੀ, ਫਾਈਨੈਂਸ਼ੀਅਲੀ ਤੰਗੀ, ਰਿਜੈਕਸ਼ਨ, ਕਿਸੇ ਪਬਲਿਸ਼ਰ ਨੇ ਉਸ ਦੀ ਬਾਂਹ ਨਹੀਂ ਫੜੀ, ਪਰ ਬਾਵਜੂਦ ਇਸ ਦੇ ਉਸਨੇ ਇਸ ਨੂੰ ਖਿੜੇ ਮੱਥੇ ਕਬੂਲ ਕੀਤਾ ਕਿ ਇਹ ਸਾਰਾ ਕੁਝ ਜ਼ਿੰਦਗੀ ਦਾ ਹਿੱਸਾ ਹੈ। ਤਾਂ ਫਿਰ ਤੁਸੀਂ ਦੇਖ ਲਓ ਕਿ ਅੱਜ ਦੀ ਤਰੀਕ ਦੇ ਵਿੱਚ ਹੈਰੀ ਪੋਟਰ ਮਹਾਨ ਰਚਨਾ ਹੈ। ਪੰਜ ਸੌ ਮਿਲੀਅਨ ਤੋਂ ਵੀ ਵੱਧ ਕਾਪੀਆਂ ਉਹਦੀਆਂ ਜਿਹੜੀਆਂ ਹੁਣ ਤੱਕ ਵਿਕੀਆਂ, ਤੇ ਉਹ ਇਹ ਕਾਪੀਆਂ ਹੀ ਨਹੀਂ ਵਿਕੀਆਂ, ਇੱਕ ਐਸੀ ਥਾਂ ਤੇ ਪਹੁੰਚੀ ਹੈ ਲੇਖਕਾ ਕਿ ਬਈ ਜਿਹਦੀ ਮਿਸਾਲ ਆਪਾਂ ਅੱਜ ਦੇ ਰਹੇ ਹਾਂ ਕਿ ਤੁਸੀਂ ਦੇਖੋ ਕਿ ਉਹਦੀ ਜ਼ਿੰਦਗੀ 'ਚ ਕੀ ਕੁਝ ਵਾਪਰਿਆ। ਮਤਲਬ ਕਿ ਸਿੰਗਲ ਮਦਰ ਤੱਕ ਜਾਣਾ, ਇਕੱਲੀ ਨੇ ਰਹਿ ਜਾਣਾ, ਦਰਦ ਸਹਿਣੇ, ਰਿਜੈਕਸ਼ਨ ਸਹਿਣੀ, ਪਰ ਬਾਵਜੂਦ ਇਸ ਦੇ ਉਹ ਹਮੇਸ਼ਾ ਇਹੀ ਚੀਜ਼ ਮੰਨ ਕੇ ਚੱਲੀ ਕਿ ਜ਼ਿੰਦਗੀ ਦਾ ਹਿੱਸਾ ਹੈ, ਜੋ ਵੀ ਹੋ ਰਿਹਾ ਉਸ ਨੂੰ ਪ੍ਰਵਾਨ ਕਰੋ। ਤਾਂ ਇਹ ਵੀ ਇੱਕ ਸ਼ਾਨਦਾਰ ਸੂਤਰ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਐਰਿਸਟੋਟਲ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ, ਮਹਾਨ ਗ੍ਰੀਕ ਵਿਦਵਾਨ ਜਿਨ੍ਹਾਂ ਨੇ ਬਹੁਤ ਖੇਤਰਾਂ 'ਚ ਆਪਣੇ ਮਹਾਨ ਵਿਚਾਰ ਪੇਸ਼ ਕੀਤੇ। ਤਾਂ ਉਹਨਾਂ ਦਾ ਸੂਤਰ ਕਿਹੜਾ ਹੈ? ਦਾ ਗੋਲਡਨ ਮੀਨ। ਇਹ ਬਹੁਤ ਜ਼ਬਰਦਸਤ ਹੈ। ਮਤਲਬ ਜ਼ਿੰਦਗੀ 'ਚ ਇੱਕ ਸੰਤੁਲਨ ਬਰਕਰਾਰ ਰੱਖੋ। ਮਤਲਬ ਕਿ ਜਿੱਦਾਂ ਹੁਣ ਇੱਕ ਪਿੰਡ ਦੇ ਵਿੱਚ ਦੱਸਦੇ ਆ ਕਿ ਦੋ ਦੋਸਤ ਸਨ, ਇੱਕ ਬਹੁਤ ਮਿਹਨਤ ਕਰਦਾ ਸੀਗਾ, ਬਹੁਤ ਮਿਹਨਤ ਕਰਦਾ ਸੀ, ਸਭ ਕੁਝ ਭੁੱਲ ਗਿਆ, ਸਭ ਕੁਝ ਭੁੱਲ ਗਿਆ, ਅਖੀਰ ਸਟ੍ਰੈਸ ਦਾ ਸ਼ਿਕਾਰ ਹੋ ਗਿਆ, ਜਿਹੜਾ ਕਿ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਕਹਿ ਲਓ ਬਹੁਤ ਵੱਡਾ ਪੰਗਾ। ਤੇ ਇੱਕ ਐਸਾ ਉਹਦਾ ਦੋਸਤ ਸੀਗਾ ਜਿਹੜਾ ਕੰਮ ਹੀ ਨਹੀਂ ਸੀ ਕਰਦਾ। ਤਾਂ ਅਖੀਰ ਜਦੋਂ ਡਾਕਟਰ ਦੇ ਕੋਲ ਗਿਆ, ਜਿਹਦਾ ਸਾਰਾ ਕੁਝ ਕਹਿ ਲਓ ਕਿ ਅਪਸੈਟ ਹੋ ਗਿਆ, ਤਾਂ ਡਾਕਟਰ ਨੇ ਕਿਹਾ ਕਿ ਤੈਨੂੰ ਥੋੜ੍ਹੀ ਦੇਰ ਆਰਾਮ ਕਰਨਾ ਚਾਹੀਦਾ, ਘੁੰਮਣਾ ਚਾਹੀਦਾ, ਫੈਮਿਲੀ ਨੂੰ ਟਾਈਮ ਦੇਣਾ ਚਾਹੀਦਾ, ਦੋਸਤਾਂ ਨਾਲ ਮਹਿਫਲ ਲਾਉਣੀ ਸਜਾਉਣੀ ਚਾਹੀਦੀ ਹੈ। ਤਾਂ ਦੂਜੇ ਪਾਸੇ ਦੂਸਰਾ ਜਿਹੜਾ ਸੀਗਾ ਉਹ ਕੰਮ ਹੀ ਨਹੀਂ ਸੀ ਕਰਦਾ। ਤਾਂ ਜ਼ਿੰਦਗੀ ਗੁਜ਼ਰੀ ਤਾਂ ਉਸ ਬੰਦੇ ਦੇ ਪੱਲੇ ਕੱਖ ਨਹੀਂ ਸੀਗਾ। ਪਰ ਜਿਹੜਾ ਪਹਿਲਾ ਸੀਗਾ ਉਹਨੇ ਬਹੁਤ ਜ਼ਿਆਦਾ ਸਮਾਂ ਕੰਮ ਨੂੰ ਦੇ ਦਿੱਤਾ, ਤਦ ਉਹ ਬਿਮਾਰ ਹੋ ਗਿਆ, ਦੂਸਰਾ ਮਲੰਗ ਰਹਿ ਗਿਆ। ਮਤਲਬ ਇੱਕ ਮਿਸਾਲ ਹੈ, ਇਹ ਮੈਂ ਆਡੀਓ ਬੁੱਕ ਦੇ ਵਿੱਚੋਂ ਇੱਕ ਮਿਸਾਲ ਸੁਣੀ ਸੀਗੀ, ਤਾਂ ਮੈਨੂੰ ਲੱਗਦਾ ਕਿ ਇੱਥੇ ਸਟੀਕ ਹੈ। ਮਤਲਬ ਕਿ ਅਸੀਂ ਕੰਮ ਅਤੇ ਆਪਣੀ ਜ਼ਿੰਦਗੀ ਜਿਹੜੀ ਹੈ ਨਾ ਉਹਨੂੰ ਆਨੰਦਮਈ ਬਣਾਉਣ ਦੇ ਵਿੱਚ ਤਾਲਮੇਲ ਬਣਾ ਕੇ ਰੱਖੀਏ। ਠੀਕ ਹੈ ਨਾ ਸਾਹਿਬ? ਐਸਾ ਹੁੰਦਾ ਕਈ ਵਾਰ ਕਿ ਆਪਾਂ ਬਹੁਤ ਮਿਹਨਤ ਕਰਦੇ ਹਾਂ, ਬਹੁਤ ਮਿਹਨਤ ਕਰਦੇ ਹਾਂ, ਪਰ ਆਪਣੇ ਲਈ ਜਿਉਣਾ ਭੁੱਲ ਜਾਂਦੇ ਹਾਂ। ਤਾਂ ਦੂਸਰੇ ਪਾਸੇ ਕਈ ਵਾਰ ਅਸੀਂ ਮਿਹਨਤ ਬਿਲਕੁਲ ਹੀ ਨਹੀਂ ਕਰਦੇ, ਬਿਲਕੁਲ ਹੀ ਨਹੀਂ ਕਰਦੇ, ਐਸਾ ਨਹੀਂ ਹੈ। ਤਾਂ ਤਾਲਮੇਲ ਜ਼ਰੂਰੀ ਹੈ। ਸਟੀਵ ਜੌਬਸ ਇਹਦੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਦਾਹਰਣ ਹੈ, ਤੇ ਦੂਸਰੇ ਪਾਸੇ ਉਦਾਹਰਣ ਹੈ ਵਾਰਨ ਬਫੇਟ, ਕਿਉਂਕਿ ਵਾਰਨ ਬਫੇਟ ਨੇ ਆਪਣੀ ਪਰਿਵਾਰਕ ਤੇ ਪੇਸ਼ੇਵਰ ਜ਼ਿੰਦਗੀ ਦਾ ਖੂਬਸੂਰਤ ਸੁਮੇਲ ਬਣਾਇਆ ਸੀਗਾ, ਜਦ ਕਿ ਸਟੀਵ ਜੌਬਸ ਨੂੰ ਕੰਮ ਦੇ ਮਾਮਲੇ 'ਚ ਅਗਾਂਹ ਗੰਭੀਰ ਹੁੰਦਿਆਂ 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 ਸਿਹਤ ਅਤੇ ਕੁਝ ਪਰਿਵਾਰਕ ਸਮੱਸਿਆਵਾਂ ਜਿਹੜੀਆਂ ਸੀਗੀਆਂ ਉਹ ਝੱਲਣੀਆਂ ਪਈਆਂ। ਖੈਰ, ਅਗਲਾ ਇੱਕ ਸੂਤਰ ਹੈ ਕੁਐਸਚਨਿੰਗ ਐਵਰੀਥਿੰਗ, ਕਿ ਹਰ ਚੀਜ਼ ਤੇ ਸਵਾਲ ਕਰੋ। ਇਹ ਮੈਨੂੰ ਜ਼ਬਰਦਸਤ ਲੱਗਿਆ ਸਾਹਿਬ ਸੂਤਰ। ਆਪਾਂ ਅਕਸਰ ਜਵਾਕ ਨੂੰ ਇਹ ਕਹਿ ਦਿੰਨੇ ਆ ਕਿ ਤੈਨੂੰ ਕੀ ਪਤਾ ਹੈ, ਅਸੀਂ ਉਹਨੂੰ ਝਿੜਕ ਦਿੰਨੇ ਆ ਕਿ ਜੋ ਤੈਨੂੰ ਕਿਹਾ ਗਿਆ ਕਰ। ਪਰ ਜਵਾਕ ਦੀ ਜਿਹੜੀ ਲਰਨਿੰਗ ਦੀ ਕਹਿ ਸਕਦੇ ਆਪਾਂ ਸਕਿੱਲ ਹੈ ਨਾ, ਬੜੀ ਜ਼ਬਰਦਸਤ ਹੁੰਦੀ ਹੈ। ਉਹਨੇ ਜੋ ਵੀ ਸਿੱਖਣਾ ਹੈ ਸਵਾਲਾਂ ਤੋਂ ਸਿੱਖਣਾ ਹੁੰਦਾ ਹੈ ਸਾਹਿਬ। ਤੇ ਜੇ ਗਲੇਲੀਓ ਸਵਾਲ ਨਾ ਕਰਦੇ ਤੇ ਮੇਰੇ ਖਿਆਲ ਦੇ ਨਾਲ ਜਿਹੜੀ ਮਿੱਥ ਤੁਰੀ ਆਉਂਦੀ ਸੀ ਉਹ ਮਿੱਥ ਬਰਕਰਾਰ ਰਹਿੰਦੀ। ਆਧੁਨਿਕ ਦੌਰ ਦੇ ਵਿੱਚ ਐਲਨ ਮਸਕ ਵੀ ਤੇ ਇਹਦੀ ਇੱਕ ਮਿਸਾਲ ਹੈ। ਐਲਨ ਮਸਕ ਨੇ ਜਿਸ ਤਰ੍ਹਾਂ ਰਵਾਇਤੀ ਊਰਜਾ ਨਾਲ ਚੱਲਦੀਆਂ ਗੱਡੀਆਂ ਤੇ ਸਵਾਲ ਕੀਤਾ ਕਿ ਕੀ ਕੀ ਭਈ ਇਹ ਵੀ ਨਹੀਂ ਆ ਸਕਦੇ, ਤਾਂ ਤੁਸੀਂ ਦੇਖੋ ਕਿ ਸਵਾਲ ਜਿਹੜੇ ਹੁੰਦੇ ਆ ਨਾ ਕ੍ਰਾਂਤੀਕਾਰੀ ਚੇਂਜ ਲੈ ਆਉਂਦੇ ਨੇ। ਸੋ ਇਹੀ ਚੀਜ਼ ਆਪਣੇ ਆਪ ਤੇ ਵੀ ਲਾਗੂ ਕਰਦੇ ਚਲੋ, ਜਗਿਆਸਾ ਆਪਣੇ ਆਪ 'ਚ ਜ਼ਰੂਰ ਪੈਦਾ ਕਰੋ, ਨਿਤ ਨਵਾਂ ਕੋਈ ਸਵਾਲ ਆਪਣੇ ਆਪ ਨੂੰ ਦੇਵੋ, ਉਹਦੇ ਹੱਲ ਉਹਦੇ ਜਵਾਬ ਖੋਜੋ, ਨਵੀਆਂ ਚੀਜ਼ਾਂ ਪੜ੍ਹੋ, ਸਾਹਿਤ ਨਾਲ ਜੁੜੋ, ਇਹ ਸਾਰੀਆਂ ਚੀਜ਼ਾਂ ਨੇ। ਤੋ ਸੰਖੇਪ ਜਿਹਾ ਵੀਡੀਓ ਰੱਖਿਆ, ਕੋਈ ਜ਼ਿਆਦਾ ਨਹੀਂ ਹੈ। ਤਾਂ ਤੁਸੀਂ ਬਈ ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਚੀਜ਼ਾਂ ਨਾਲ ਜੀਵਨ ਬਦਲ ਜਾਂਦਾ, ਸਪਿਰਚੁਅਲ ਲਾਈਫ ਦੇ ਵਿੱਚ ਵੀ ਹੋਗੇ ਤਦ ਵੀ ਤੁਹਾਨੂੰ ਇਹ ਚੀਜ਼ਾਂ ਕਿਤੇ ਨਾ ਕਿਤੇ ਧਰਮਾਂ ਚੋਂ, ਕਿਤੇ ਨਾ ਕਿਤੇ ਮਹਾਂਪੁਰਸ਼ਾਂ ਦੇ ਵਿਚਾਰਾਂ ਚੋਂ ਮਿਲ ਜਾਣਗੀਆਂ। ਤਾਂ ਇਹ ਚੀਜ਼ਾਂ ਨੇ ਕਿ ਥੋੜ੍ਹਾ ਥੋੜ੍ਹਾ ਜੇ ਅਸੀਂ ਆਪਣੀ ਜ਼ਿੰਦਗੀ 'ਚ ਸੁਧਾਰ ਕਰਦੇ ਚੱਲੀਏ ਤਾਂ ਮੇਰੇ ਖਿਆਲ ਦੇ ਨਾਲ ਇੱਕ ਦਿਨ ਜਿਵੇਂ ਕਹਿੰਦੇ ਆ ਨਾ ਕਿ ਦੀਪ ਦੀਪ ਬਾਲੀਏ ਦੀਵਾਲੀ ਬਣ ਜਾਂਦੀ ਹੈ, ਨਿੱਕੀ ਨਿੱਕੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ। ਤਾਂ ਇਸ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਉਹ ਸਾਡੀ ਖੁਸ਼ਹਾਲ ਹੋ ਸਕਦੀ ਹੈ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।